ਆਖਿਰ ਸ਼ਾਮ ਵੀ ਕੀ ਚੀਜ਼ ਹੈ? ਜਦ ਪੈਂਦੀ ਹੈ ਤਾਂ ਕਿੰਨੀ ਖਾਮੋਸ਼ੀ ਛਾ ਜਾਂਦੀ ਹੈ। ਇਸ ਜਗ੍ਹਾ ਤੋਂ ਲੋਕ ਟੱਪਦੇ ਹਨ, ਦਿਨੇ ਤਾਂ ਕੋਈ ਕੋਈ ਟੱਪਦਾ ਹੈ, ਪਰ ਇਸ ਵੇਲੇ ਬਹੁਤ ਖਾਮੋਸ਼ੀ ਹੈ, ਬਿਲਕੁਲ ਸ਼ਾਂਤ ਹੈ ਸਾਰਾ ਚਾਰ ਚੁਫੇਰਾ। ਔਰ ਜਦ ਵੀ ਕੋਈ ਪੰਛੀ ਬੋਲਦਾ ਹੈ ਤਾਂ ਦੂਰ ਤੱਕ ਆਵਾਜ਼ ਉਸਦੀ ਇਸ ਸ਼ਾਂਤੀ ਨੂੰ ਚੀਰਦੀ ਹੋਈ ਜਾਂਦੀ ਹੈ। ਆਖਿਰ ਸਮਾਂ ਵੀ ਕਿੱਦਾਂ ਦਾ ਆ ਜਾਂਦਾ ਹੈ। ਸੂਰਜ ਛੁਪ ਚੁੱਕਿਆ ਹੈ, ਹਾਲਾਂਕਿ ਛੁਪਿਆ ਨਹੀਂ, ਪਰ ਆਪਣੇ ਲਈ ਛੁਪ ਚੁੱਕਿਆ ਹੈ। ਕਿਤੇ ਚੜ੍ਹਿਆ ਵੀ ਹੋਵੇਗਾ, ਕਿਤੇ ਲੋਕ ਉੱਠ ਵੀ ਰਹੇ ਹੋਣਗੇ, ਕਿਤੇ ਲੋਕ ਸੌਣ ਦੀ ਤਿਆਰੀ ਵੀ ਕਰ ਰਹੇ ਨੇ। ਇਹ ਸਮਾਂ ਵੀ ਕਮਾਲ ਕਰਦਾ ਹੈ, ਕਿੰਨੀ ਸ਼ਾਂਤੀ ਪੈਦਾ ਹੋ ਜਾਂਦੀ ਹੈ। ਸਮਝ ਨਹੀਂ ਆਉਂਦੀ ਇਸ ਸ਼ਾਂਤ ਮਾਹੌਲ ਦੇ ਵਿੱਚ ਇੱਕ ਖੌਫ ਕਿਉਂ ਹੈ, ਇੱਕ ਡਰ ਕਿਉਂ ਹੈ? ਕਿਉਂ ਲੋਕੀ ਡਰ ਜਾਂਦੇ ਹਨ ਇਸ ਤਰ੍ਹਾਂ ਦੇ ਮਾਹੌਲ ਤੋਂ? ਕਿਉਂ ਜੀ ਨਹੀਂ ਲੱਗਦਾ? ਇੱਥੇ ਜੋ ਵੀ ਪੰਛੀ ਬੋਲਦਾ ਹੈ ਤਾਂ ਇੱਕ ਡਰਾਉਣਾ ਜਿਹਾ ਮਾਹੌਲ ਪੈਦਾ ਕਰਦਾ ਹੈ, ਤਾਂ ਬੜਾ ਮਨ ਨੂੰ ਇੱਕ ਅਜੀਬ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਕਾਸ਼ ਸੂਰਜਾ ਤੂੰ ਨਾ ਛੁਪਦਾ, ਇਹ ਰਾਤ ਨਾ ਹੁੰਦੀ, ਇਹ ਸ਼ਾਮ ਨਾ ਹੁੰਦੀ, ਤਾਂ ਇੱਦਾਂ ਦਾ ਮਾਹੌਲ ਨਾ ਹੁੰਦਾ। ਇਹ ਪੰਛੀ ਇੱਦਾਂ ਖੌਫਨਾਕ ਜੇ ਨਾ ਲੱਗਦੇ, ਇਹਨਾਂ ਦੀ ਆਵਾਜ਼ ਮਨਮੋਹਣੀ ਲੱਗਦੀ, ਜਦ ਕਿ ਹੁਣ ਇੱਕ ਡਰ ਪੈਦਾ ਕਰ ਰਹੀ ਹੈ। ਕਮਾਲ ਦੀ ਚੀਜ਼ ਹੈ ਹਨੇਰਾ ਵੀ। ਹਨੇਰੇ ਤੋਂ ਡਰ ਜਾਂਦੇ ਨੇ ਲੋਕ, ਕਿਉਂਕਿ ਹਨੇਰੇ ਦੇ ਵਿੱਚ ਪਤਾ ਨਹੀਂ ਕੀ ਕੁਝ ਹੁੰਦਾ ਹੈ। ਹਨੇਰਾ ਇੱਕ ਖੌਫ ਪੈਦਾ ਕਰਦਾ ਹੈ, ਇੱਕ ਚਿੰਤਾ ਪੈਦਾ ਕਰਦਾ ਹੈ, ਸਾਡੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਕਰਦਾ ਹੈ। ਇਹ ਹਨੇਰਾ ਇਹ ਹਨੇਰਾ ਪਸਰਿਆ ਕਿਉਂ? ਕਿਉਂਕਿ ਸੂਰਜ ਛੁਪ ਚੁੱਕਿਆ ਹੈ, ਸੂਰਜ ਓਹਲੇ ਹੋ ਚੁੱਕਿਆ ਹੈ। ਜੇ ਕਹੀਏ ਤਾਂ ਸਾਡੇ ਲਈ ਸੂਰਜ ਥੱਕ ਚੁੱਕਿਆ ਹੈ, ਉਹ ਆਰਾਮ ਕਰਨ ਲਈ ਕਿਤੇ ਗਿਆ ਹੈ ਅਤੇ ਵਾਪਸ ਪਰਤੇਗਾ। ਫਿਰ ਦੁਬਾਰਾ ਸੂਰਜ ਚੜ੍ਹੇਗਾ, ਫਿਰ ਦੁਬਾਰਾ ਸੂਰਜ ਦੀਆਂ ਕਿਰਨਾਂ ਚਾਰ ਚੁਫੇਰੇ ਰੋਸ਼ਨੀ ਖਿਲਾਰ ਦੇਣਗੀਆਂ, ਫਿਰ ਦੁਬਾਰਾ ਲੋਕ ਆਪਣੇ ਕੰਮਾਂ ਵੱਲ ਪਰਤਣਗੇ।
ਮੈਂ ਵੀ ਤਾਂ ਇੱਥੇ ਰੁਕਿਆ ਨਹੀਂ ਰਹਾਂਗਾ, ਕੁਝ ਪਲ ਹਾਂ ਬਸ, ਚਲਾ ਜਾਵਾਂਗਾ ਮੈਂ ਵੀ ਇਸ ਸ਼ਾਂਤ ਮਾਹੌਲ ਨੂੰ ਛੱਡ ਕੇ। ਜਦ ਮੈਂ ਛੱਡਣ ਦਾ ਜ਼ਿਕਰ ਕੀਤਾ ਤਾਂ ਮਾਹੌਲ ਨੇ ਆਖਿਆ ਕਿ ਮੇਰਾ ਸੂਰਜ ਡੁੱਬਿਆ ਹੈ, Teri shaam ਨਹੀਂ ਹੈ, ਤੇਰੇ ਸਿਰ ਤੇ ਤਾਂ ਸਿਹਰਾ ਹੈ, ਇਲਜ਼ਾਮ ਨਹੀਂ ਹੈ। ਮੇਰਾ ਨਾ ਫਿਕਰ ਕਰੀਂ, ਜੀ ਕੀਤਾ ਤੇ ਮੁੜ ਜਾਵੀਂ, ਸਾਨੂੰ ਤਾਂ ਰੂਹਾਂ ਨੂੰ ਆਰਾਮ ਨਹੀਂ ਹੈ।
ਅਤੇ ਮੈਂ ਇੱਥੋਂ ਤੁਰ ਜਾਵਾਂਗਾ। ਔਰ ਮੈਨੂੰ ਇਹ ਵੀ ਪਤਾ ਹੈ ਕਿ ਇਹ ਮਾਹੌਲ ਮੈਨੂੰ ਫਿਰ ਤੋਂ ਆਵਾਜ਼ਾਂ ਮਾਰੇਗਾ ਅਤੇ ਪੁਕਾਰੇਗਾ।
जब तुम्हारा हृदय तोड़ दे, तड़पता हुआ जब कोई छोड़ दे।